ਘਰ ਖਰੀਦਣ ਲਈ ਦੋਸਤਾਂ ਜਾਂ ਪਰਿਵਾਰ ਨਾਲ ਸਾਂਝ ਪਾਉਣ ਵਾਲਿਆਂ ਲਈ ਇੱਕ ਅਹਿਮ ਚੇਤਾਵਨੀ ਸਾਹਮਣੇ ਆਈ ਹੈ। ਇੱਕ ਮਹਿਲਾ, ਜਿਸ ਨੇ ਆਪਣੇ ਪੁੱਤ ਅਤੇ ਨੂੰਹ ਦੀ ਮਦਦ ਕਰਦੇ ਹੋਏ ਘਰ ਖਰੀਦਿਆ ਸੀ, ਨੂੰ ਬੈਂਕ ਵੱਲੋਂ ਮਾਮਲੇ ਦੀ ਗਲਤ ਹੈਂਡਲਿੰਗ ਲਈ $10,000 ਮੁਆਵਜ਼ੇ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਮਾਮਲਾ ਬੈਂਕਿੰਗ ਓਮਬਡਸਮੈਨ ਦੇ ਕੋਲ ਗਿਆ, ਜਿਸ ਨੇ ਪਿਛਲੇ ਮਹੀਨੇ ਇਸ ਬਾਰੇ ਕੇਸ ਨੋਟ ਜਾਰੀ ਕੀਤਾ ਸੀ। ਜਾਣਕਾਰੀ ਮੁਤਾਬਕ ਮਹਿਲਾ ਨੇ ਆਪਣੇ ਪੁੱਤਰ ਅਤੇ ਉਸ ਦੀ ਪਤਨੀ ਨੂੰ ਘਰ ਖਰੀਦਣ ਵਿੱਚ ਮਦਦ ਕਰਨ ਲਈ ਸਾਂਝੇਦਾਰੀ ਬਣਾਈ ਅਤੇ ਅਕਤੂਬਰ 2008 ਵਿੱਚ ਤਿੰਨਾਂ ਨੇ ਮਿਲ ਕੇ $3,20,000 ਦਾ ਕਰਜ਼ਾ ਲੈ ਕੇ ਘਰ ਖਰੀਦਿਆ। ਕਰਜ਼ਾ ਤਿੰਨਾਂ ਦੇ ਨਾਮ ਸੀ, ਪਰ ਜਦੋਂ ਜੋੜੇ ਨੇ ਅਲੱਗ ਹੋਣ ਦਾ ਫੈਸਲਾ ਕੀਤਾ ਤੇ ਮਾਂ ਤੇ ਨੂੰਹ ਨੇ ਘਰ ਵੇਚਣ ਦੀ ਯੋਜਨਾ ਬਣਾਈ। ਇਸੇ ਦੌਰਾਨ ਪੁੱਤਰ ਨੇ ਬੈਂਕ ਨੂੰ ਵਿਵਾਦ ਬਾਰੇ ਦੱਸ ਦਿੱਤਾ, ਜਿਸ ਕਾਰਨ ਬੈਂਕ ਨੇ ਲੋਨ ਖਾਤੇ ਫਰੀਜ਼ ਕਰ ਦਿੱਤੇ ਤੇ ਮਾਮਲਾ ਸੁਲਝਣ ਤੱਕ ਕਿਸੇ ਵੀ ਹਦਾਇਤ ਤੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਮਹਿਲਾ ਨੇ ਪੂਰਾ ਕਰਜ਼ ਚੁਕਾ ਕੇ ਮਾਰਗੇਜ ਖਤਮ ਕਰਨ ਦੀ ਪੇਸ਼ਕਸ਼ ਵੀ ਕੀਤੀ, ਪਰ ਬੈਂਕ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ। ਨਿਕੋਲਾ ਸਲੈਡਨ ਨੇ ਕਿਹਾ ਹੈ ਕਿ ਸਾਂਝੇਦਾਰੀ ਰਾਹੀਂ ਘਰ ਖਰੀਦਣਾ ਚੰਗਾ ਵਿਕਲਪ ਹੋ ਸਕਦਾ ਹੈ, ਪਰ ਇਹ ਮਾਮਲਾ ਯਾਦ ਦਿਵਾਉਂਦਾ ਹੈ ਕਿ ਹਰ ਵਿਅਕਤੀ ਨੂੰ ਆਪਣੇ ਹੱਕਾਂ ਤੇ ਜ਼ਿੰਮੇਵਾਰੀ ਬਾਰੇ ਪੂਰੀ ਜਾਣਕਾਰੀ ਹੋਣੀ ਲਾਜ਼ਮੀ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਰਿਸ਼ਤੇ ਟੁੱਟਦੇ ਹਨ ਤਾਂ ਸਾਂਝੇ ਖਾਤੇ ਅਤੇ ਕਰਜ਼ੇ ਮੁਸ਼ਕਿਲ ਬਣ ਜਾਂਦੇ ਹਨ। ਇਸ ਲਈ ਪਹਿਲਾਂ ਹੀ ਪ੍ਰਾਪਰਟੀ ਵੰਡ ਬਾਰੇ ਸਪਸ਼ਟ ਸਮਝੌਤਾ ਕਰਨਾ ਅਤੇ ਜ਼ਰੂਰਤ ਪੈਣ ਤੇ ਕਾਨੂੰਨੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਮਾਰਗੇਜ ਮਾਹਰ ਜੈਰੇਮੀ ਐਂਡਰਿਊ, ਜੋ ਕਿ ਕੀ ਮਾਰਗੇਜ ਨਾਲ ਜੁੜੇ ਹੋਏ ਹਨ, ਨੇ ਕਿਹਾ ਹੈ ਕਿ ਸਾਂਝੇ ਤੌਰ ਤੇ ਘਰ ਖਰੀਦਣ ਨਾਲ ਡਿਪੋਜ਼ਿਟ ਅਤੇ ਆਮਦਨ ਜੋੜ ਕੇ ਵਧੀਆ ਵਿਆਜ ਦਰ ਅਤੇ ਵੱਧ ਕਰਜ਼ੇ ਨੂੰ ਮਨਜ਼ੂਰੀ ਮਿਲ ਸਕਦੀ ਹੈ, ਪਰ ਜੇਕਰ ਬਾਅਦ ਵਿੱਚ ਕੋਈ ਇੱਕ ਭਾਗੀਦਾਰ ਹਿੱਸਾ ਛੱਡਣਾ ਚਾਹੇ ਤਾਂ ਇਹ ਵੱਡੀ ਮੁਸੀਬਤ ਵੀ ਬਣ ਸਕਦੀ ਹੈ ਤੇ ਕਈ ਵਾਰ ਘਰ ਵੇਚਣਾ ਹੀ ਇੱਕੋ ਇੱਕ ਹੱਲ ਰਹਿ ਜਾਂਦਾ ਹੈ। ਇਸ ਲਈ ਘਰ ਖਰੀਦਣ ਤੋਂ ਪਹਿਲਾਂ ਸਾਰੇ ਪੱਖਾਂ ਨੂੰ ਭਵਿੱਖ ਦੇ ਨਤੀਜਿਆਂ ਬਾਰੇ ਪੂਰੀ ਤਰ੍ਹਾਂ ਸੋਚ ਵਿਚਾਰ ਕਰਨਾ ਚਾਹੀਦਾ ਹੈ। ਘਰ ਖਰੀਦਣ ਲਈ ਦੋਸਤਾਂ ਜਾਂ ਪਰਿਵਾਰ ਨਾਲ ਸਾਂਝ ਪਾਉਣ ਵਾਲਿਆਂ ਲਈ ਇੱਕ ਅਹਿਮ ਚੇਤਾਵਨੀ ਸਾਹਮਣੇ ਆਈ ਹੈ। ਇੱਕ ਮਹਿਲਾ, ਜਿਸ ਨੇ ਆਪਣੇ ਪੁੱਤ ਅਤੇ ਨੂੰਹ ਦੀ ਮਦਦ ਕਰਦੇ ਹੋਏ ਘਰ ਖਰੀਦਿਆ ਸੀ, ਨੂੰ ਬੈਂਕ ਵੱਲੋਂ ਮਾਮਲੇ ਦੀ ਗਲਤ ਹੈਂਡਲਿੰਗ ਲਈ $10,000 ਮੁਆਵਜ਼ੇ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਮਾਮਲਾ ਬੈਂਕਿੰਗ ਓਮਬਡਸਮੈਨ ਦੇ ਕੋਲ ਗਿਆ, ਜਿਸ ਨੇ ਪਿਛਲੇ ਮਹੀਨੇ ਇਸ ਬਾਰੇ ਕੇਸ ਨੋਟ ਜਾਰੀ ਕੀਤਾ ਸੀ। ਜਾਣਕਾਰੀ ਮੁਤਾਬਕ ਮਹਿਲਾ ਨੇ ਆਪਣੇ ਪੁੱਤਰ ਅਤੇ ਉਸ ਦੀ ਪਤਨੀ ਨੂੰ ਘਰ ਖਰੀਦਣ ਵਿੱਚ ਮਦਦ ਕਰਨ ਲਈ ਸਾਂਝੇਦਾਰੀ ਬਣਾਈ ਅਤੇ ਅਕਤੂਬਰ 2008 ਵਿੱਚ ਤਿੰਨਾਂ ਨੇ ਮਿਲ ਕੇ $3,20,000 ਦਾ ਕਰਜ਼ਾ ਲੈ ਕੇ ਘਰ ਖਰੀਦਿਆ। ਕਰਜ਼ਾ ਤਿੰਨਾਂ ਦੇ ਨਾਮ ਸੀ, ਪਰ ਜਦੋਂ ਜੋੜੇ ਨੇ ਅਲੱਗ ਹੋਣ ਦਾ ਫੈਸਲਾ ਕੀਤਾ ਤੇ ਮਾਂ ਤੇ ਨੂੰਹ ਨੇ ਘਰ ਵੇਚਣ ਦੀ ਯੋਜਨਾ ਬਣਾਈ। ਇਸੇ ਦੌਰਾਨ ਪੁੱਤਰ ਨੇ ਬੈਂਕ ਨੂੰ ਵਿਵਾਦ ਬਾਰੇ ਦੱਸ ਦਿੱਤਾ, ਜਿਸ ਕਾਰਨ ਬੈਂਕ ਨੇ ਲੋਨ ਖਾਤੇ ਫਰੀਜ਼ ਕਰ ਦਿੱਤੇ ਤੇ ਮਾਮਲਾ ਸੁਲਝਣ ਤੱਕ ਕਿਸੇ ਵੀ ਹਦਾਇਤ ਤੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ।
ਮਹਿਲਾ ਨੇ ਪੂਰਾ ਕਰਜ਼ ਚੁਕਾ ਕੇ ਮਾਰਗੇਜ ਖਤਮ ਕਰਨ ਦੀ ਪੇਸ਼ਕਸ਼ ਵੀ ਕੀਤੀ, ਪਰ ਬੈਂਕ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ। ਨਿਕੋਲਾ ਸਲੈਡਨ ਨੇ ਕਿਹਾ ਹੈ ਕਿ ਸਾਂਝੇਦਾਰੀ ਰਾਹੀਂ ਘਰ ਖਰੀਦਣਾ ਚੰਗਾ ਵਿਕਲਪ ਹੋ ਸਕਦਾ ਹੈ, ਪਰ ਇਹ ਮਾਮਲਾ ਯਾਦ ਦਿਵਾਉਂਦਾ ਹੈ ਕਿ ਹਰ ਵਿਅਕਤੀ ਨੂੰ ਆਪਣੇ ਹੱਕਾਂ ਤੇ ਜ਼ਿੰਮੇਵਾਰੀ ਬਾਰੇ ਪੂਰੀ ਜਾਣਕਾਰੀ ਹੋਣੀ ਲਾਜ਼ਮੀ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਰਿਸ਼ਤੇ ਟੁੱਟਦੇ ਹਨ ਤਾਂ ਸਾਂਝੇ ਖਾਤੇ ਅਤੇ ਕਰਜ਼ੇ ਮੁਸ਼ਕਿਲ ਬਣ ਜਾਂਦੇ ਹਨ। ਇਸ ਲਈ ਪਹਿਲਾਂ ਹੀ ਪ੍ਰਾਪਰਟੀ ਵੰਡ ਬਾਰੇ ਸਪਸ਼ਟ ਸਮਝੌਤਾ ਕਰਨਾ ਅਤੇ ਜ਼ਰੂਰਤ ਪੈਣ ਤੇ ਕਾਨੂੰਨੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਮਾਰਗੇਜ ਮਾਹਰ ਜੈਰੇਮੀ ਐਂਡਰਿਊ, ਜੋ ਕਿ ਕੀ ਮਾਰਗੇਜ ਨਾਲ ਜੁੜੇ ਹੋਏ ਹਨ, ਨੇ ਕਿਹਾ ਹੈ ਕਿ ਸਾਂਝੇ ਤੌਰ ਤੇ ਘਰ ਖਰੀਦਣ ਨਾਲ ਡਿਪੋਜ਼ਿਟ ਅਤੇ ਆਮਦਨ ਜੋੜ ਕੇ ਵਧੀਆ ਵਿਆਜ ਦਰ ਅਤੇ ਵੱਧ ਕਰਜ਼ੇ ਨੂੰ ਮਨਜ਼ੂਰੀ ਮਿਲ ਸਕਦੀ ਹੈ, ਪਰ ਜੇਕਰ ਬਾਅਦ ਵਿੱਚ ਕੋਈ ਇੱਕ ਭਾਗੀਦਾਰ ਹਿੱਸਾ ਛੱਡਣਾ ਚਾਹੇ ਤਾਂ ਇਹ ਵੱਡੀ ਮੁਸੀਬਤ ਵੀ ਬਣ ਸਕਦੀ ਹੈ ਤੇ ਕਈ ਵਾਰ ਘਰ ਵੇਚਣਾ ਹੀ ਇੱਕੋ ਇੱਕ ਹੱਲ ਰਹਿ ਜਾਂਦਾ ਹੈ। ਇਸ ਲਈ ਘਰ ਖਰੀਦਣ ਤੋਂ ਪਹਿਲਾਂ ਸਾਰੇ ਪੱਖਾਂ ਨੂੰ ਭਵਿੱਖ ਦੇ ਨਤੀਜਿਆਂ ਬਾਰੇ ਪੂਰੀ ਤਰ੍ਹਾਂ ਸੋਚ ਵਿਚਾਰ ਕਰਨਾ ਚਾਹੀਦਾ ਹੈ। ਘਰ ਖਰੀਦਣ ਲਈ ਦੋਸਤਾਂ ਜਾਂ ਪਰਿਵਾਰ ਨਾਲ ਸਾਂਝ ਪਾਉਣ ਵਾਲਿਆਂ ਲਈ ਇੱਕ ਅਹਿਮ ਚੇਤਾਵਨੀ ਸਾਹਮਣੇ ਆਈ ਹੈ। ਇੱਕ ਮਹਿਲਾ, ਜਿਸ ਨੇ ਆਪਣੇ ਪੁੱਤ ਅਤੇ ਨੂੰਹ ਦੀ ਮਦਦ ਕਰਦੇ ਹੋਏ ਘਰ ਖਰੀਦਿਆ ਸੀ, ਨੂੰ ਬੈਂਕ ਵੱਲੋਂ ਮਾਮਲੇ ਦੀ ਗਲਤ ਹੈਂਡਲਿੰਗ ਲਈ $10,000 ਮੁਆਵਜ਼ੇ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਮਾਮਲਾ ਬੈਂਕਿੰਗ ਓਮਬਡਸਮੈਨ ਦੇ ਕੋਲ ਗਿਆ, ਜਿਸ ਨੇ ਪਿਛਲੇ ਮਹੀਨੇ ਇਸ ਬਾਰੇ ਕੇਸ ਨੋਟ ਜਾਰੀ ਕੀਤਾ ਸੀ। ਜਾਣਕਾਰੀ ਮੁਤਾਬਕ ਮਹਿਲਾ ਨੇ ਆਪਣੇ ਪੁੱਤਰ ਅਤੇ ਉਸ ਦੀ ਪਤਨੀ ਨੂੰ ਘਰ ਖਰੀਦਣ ਵਿੱਚ ਮਦਦ ਕਰਨ ਲਈ ਸਾਂਝੇਦਾਰੀ ਬਣਾਈ ਅਤੇ ਅਕਤੂਬਰ 2008 ਵਿੱਚ ਤਿੰਨਾਂ ਨੇ ਮਿਲ ਕੇ $3,20,000 ਦਾ ਕਰਜ਼ਾ ਲੈ ਕੇ ਘਰ ਖਰੀਦਿਆ। ਕਰਜ਼ਾ ਤਿੰਨਾਂ ਦੇ ਨਾਮ ਸੀ, ਪਰ ਜਦੋਂ ਜੋੜੇ ਨੇ ਅਲੱਗ ਹੋਣ ਦਾ ਫੈਸਲਾ ਕੀਤਾ ਤੇ ਮਾਂ ਤੇ ਨੂੰਹ ਨੇ ਘਰ ਵੇਚਣ ਦੀ ਯੋਜਨਾ ਬਣਾਈ। ਇਸੇ ਦੌਰਾਨ ਪੁੱਤਰ ਨੇ ਬੈਂਕ ਨੂੰ ਵਿਵਾਦ ਬਾਰੇ ਦੱਸ ਦਿੱਤਾ, ਜਿਸ ਕਾਰਨ ਬੈਂਕ ਨੇ ਲੋਨ ਖਾਤੇ ਫਰੀਜ਼ ਕਰ ਦਿੱਤੇ ਤੇ ਮਾਮਲਾ ਸੁਲਝਣ ਤੱਕ ਕਿਸੇ ਵੀ ਹਦਾਇਤ ਤੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਮਹਿਲਾ ਨੇ ਪੂਰਾ ਕਰਜ਼ ਚੁਕਾ ਕੇ ਮਾਰਗੇਜ ਖਤਮ ਕਰਨ ਦੀ ਪੇਸ਼ਕਸ਼ ਵੀ ਕੀਤੀ, ਪਰ ਬੈਂਕ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ। ਨਿਕੋਲਾ ਸਲੈਡਨ ਨੇ ਕਿਹਾ ਹੈ ਕਿ ਸਾਂਝੇਦਾਰੀ ਰਾਹੀਂ ਘਰ ਖਰੀਦਣਾ ਚੰਗਾ ਵਿਕਲਪ ਹੋ ਸਕਦਾ ਹੈ, ਪਰ ਇਹ ਮਾਮਲਾ ਯਾਦ ਦਿਵਾਉਂਦਾ ਹੈ ਕਿ ਹਰ ਵਿਅਕਤੀ ਨੂੰ ਆਪਣੇ ਹੱਕਾਂ ਤੇ ਜ਼ਿੰਮੇਵਾਰੀ ਬਾਰੇ ਪੂਰੀ ਜਾਣਕਾਰੀ ਹੋਣੀ ਲਾਜ਼ਮੀ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਰਿਸ਼ਤੇ ਟੁੱਟਦੇ ਹਨ ਤਾਂ ਸਾਂਝੇ ਖਾਤੇ ਅਤੇ ਕਰਜ਼ੇ ਮੁਸ਼ਕਿਲ ਬਣ ਜਾਂਦੇ ਹਨ। ਇਸ ਲਈ ਪਹਿਲਾਂ ਹੀ ਪ੍ਰਾਪਰਟੀ ਵੰਡ ਬਾਰੇ ਸਪਸ਼ਟ ਸਮਝੌਤਾ ਕਰਨਾ ਅਤੇ ਜ਼ਰੂਰਤ ਪੈਣ ਤੇ ਕਾਨੂੰਨੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਮਾਰਗੇਜ ਮਾਹਰ ਜੈਰੇਮੀ ਐਂਡਰਿਊ, ਜੋ ਕਿ ਕੀ ਮਾਰਗੇਜ ਨਾਲ ਜੁੜੇ ਹੋਏ ਹਨ, ਨੇ ਕਿਹਾ ਹੈ ਕਿ ਸਾਂਝੇ ਤੌਰ ਤੇ ਘਰ ਖਰੀਦਣ ਨਾਲ ਡਿਪੋਜ਼ਿਟ ਅਤੇ ਆਮਦਨ ਜੋੜ ਕੇ ਵਧੀਆ ਵਿਆਜ ਦਰ ਅਤੇ ਵੱਧ ਕਰਜ਼ੇ ਨੂੰ ਮਨਜ਼ੂਰੀ ਮਿਲ ਸਕਦੀ ਹੈ, ਪਰ ਜੇਕਰ ਬਾਅਦ ਵਿੱਚ ਕੋਈ ਇੱਕ ਭਾਗੀਦਾਰ ਹਿੱਸਾ ਛੱਡਣਾ ਚਾਹੇ ਤਾਂ ਇਹ ਵੱਡੀ ਮੁਸੀਬਤ ਵੀ ਬਣ ਸਕਦੀ ਹੈ ਤੇ ਕਈ ਵਾਰ ਘਰ ਵੇਚਣਾ ਹੀ ਇੱਕੋ ਇੱਕ ਹੱਲ ਰਹਿ ਜਾਂਦਾ ਹੈ। ਇਸ ਲਈ ਘਰ ਖਰੀਦਣ ਤੋਂ ਪਹਿਲਾਂ ਸਾਰੇ ਪੱਖਾਂ ਨੂੰ ਭਵਿੱਖ ਦੇ ਨਤੀਜਿਆਂ ਬਾਰੇ ਪੂਰੀ ਤਰ੍ਹਾਂ ਸੋਚ ਵਿਚਾਰ ਕਰਨਾ ਚਾਹੀਦਾ ਹੈ।
ਘਰ ਖਰੀਦਣ ਲਈ ਦੋਸਤਾਂ ਜਾਂ ਪਰਿਵਾਰ ਨਾਲ ਸਾਂਝ ਪਾਉਣ ਵਾਲਿਆਂ ਲਈ ਇੱਕ ਅਹਿਮ ਚੇਤਾਵਨੀ ਸਾਹਮਣੇ ਆਈ ਹੈ। ਇੱਕ ਮਹਿਲਾ ਜਿਸ ਨੇ ਆਪਣੇ ਪੁੱਤ ਅਤੇ ਨੂੰਹ ਦੀ ਮਦਦ ਕਰਦੇ ਹੋਏ ਘਰ ਖਰੀਦਿਆ ਸੀ, ਨੂੰ ਬੈਂਕ ਵੱਲੋਂ ਮਾਮਲੇ ਦੀ ਗਲਤ ਹੈਂਡਲਿੰਗ ਲਈ $10,000 ਮੁਆਵਜ਼ੇ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਮਾਮਲਾ ਬੈਂਕਿੰਗ ਓਮਬਡਸਮੈਨ ਦੇ ਕੋਲ ਗਿਆ, ਜਿਸ ਨੇ ਪਿਛਲੇ ਮਹੀਨੇ ਇਸ ਬਾਰੇ ਕੇਸ ਨੋਟ ਜਾਰੀ ਕੀਤਾ ਸੀ। ਜਾਣਕਾਰੀ ਮੁਤਾਬਕ ਮਹਿਲਾ ਨੇ ਆਪਣੇ ਪੁੱਤਰ ਅਤੇ ਉਸ ਦੀ ਪਤਨੀ ਨੂੰ ਘਰ ਖਰੀਦਣ ਵਿੱਚ ਮਦਦ ਕਰਨ ਲਈ ਸਾਂਝੇਦਾਰੀ ਬਣਾਈ ਅਤੇ ਅਕਤੂਬਰ 2008 ਵਿੱਚ ਤਿੰਨਾਂ ਨੇ ਮਿਲ ਕੇ $3,20,000 ਦਾ ਕਰਜ਼ਾ ਲੈ ਕੇ ਘਰ ਖਰੀਦਿਆ। ਕਰਜ਼ਾ ਤਿੰਨਾਂ ਦੇ ਨਾਮ ਸੀ, ਪਰ ਜਦੋਂ ਜੋੜੇ ਨੇ ਅਲੱਗ ਹੋਣ ਦਾ ਫੈਸਲਾ ਕੀਤਾ ਤੇ ਮਾਂ ਤੇ ਨੂੰਹ ਨੇ ਘਰ ਵੇਚਣ ਦੀ ਯੋਜਨਾ ਬਣਾਈ। ਇਸੇ ਦੌਰਾਨ ਪੁੱਤਰ ਨੇ ਬੈਂਕ ਨੂੰ ਵਿਵਾਦ ਬਾਰੇ ਦੱਸ ਦਿੱਤਾ, ਜਿਸ ਕਾਰਨ ਬੈਂਕ ਨੇ ਲੋਨ ਖਾਤੇ ਫਰੀਜ਼ ਕਰ ਦਿੱਤੇ ਤੇ ਮਾਮਲਾ ਸੁਲਝਣ ਤੱਕ ਕਿਸੇ ਵੀ ਹਦਾਇਤ ਤੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਮਹਿਲਾ ਨੇ ਪੂਰਾ ਕਰਜ਼ ਚੁਕਾ ਕੇ ਮਾਰਗੇਜ ਖਤਮ ਕਰਨ ਦੀ ਪੇਸ਼ਕਸ਼ ਵੀ ਕੀਤੀ, ਪਰ ਬੈਂਕ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ। ਨਿਕੋਲਾ ਸਲੈਡਨ ਨੇ ਕਿਹਾ ਹੈ ਕਿ ਸਾਂਝੇਦਾਰੀ ਰਾਹੀਂ ਘਰ ਖਰੀਦਣਾ ਚੰਗਾ ਵਿਕਲਪ ਹੋ ਸਕਦਾ ਹੈ, ਪਰ ਇਹ ਮਾਮਲਾ ਯਾਦ ਦਿਵਾਉਂਦਾ ਹੈ ਕਿ ਹਰ ਵਿਅਕਤੀ ਨੂੰ ਆਪਣੇ ਹੱਕਾਂ ਤੇ ਜ਼ਿੰਮੇਵਾਰੀ ਬਾਰੇ ਪੂਰੀ ਜਾਣਕਾਰੀ ਹੋਣੀ ਲਾਜ਼ਮੀ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਰਿਸ਼ਤੇ ਟੁੱਟਦੇ ਹਨ ਤਾਂ ਸਾਂਝੇ ਖਾਤੇ ਅਤੇ ਕਰਜ਼ੇ ਮੁਸ਼ਕਿਲ ਬਣ ਜਾਂਦੇ ਹਨ। ਇਸ ਲਈ ਪਹਿਲਾਂ ਹੀ ਪ੍ਰਾਪਰਟੀ ਵੰਡ ਬਾਰੇ ਸਪਸ਼ਟ ਸਮਝੌਤਾ ਕਰਨਾ ਅਤੇ ਜ਼ਰੂਰਤ ਪੈਣ ਤੇ ਕਾਨੂੰਨੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਮਾਰਗੇਜ ਮਾਹਰ ਜੈਰੇਮੀ ਐਂਡਰਿਊ, ਜੋ ਕਿ ਕੀ ਮਾਰਗੇਜ ਨਾਲ ਜੁੜੇ ਹੋਏ ਹਨ, ਨੇ ਕਿਹਾ ਹੈ ਕਿ ਸਾਂਝੇ ਤੌਰ ਤੇ ਘਰ ਖਰੀਦਣ ਨਾਲ ਡਿਪੋਜ਼ਿਟ ਅਤੇ ਆਮਦਨ ਜੋੜ ਕੇ ਵਧੀਆ ਵਿਆਜ ਦਰ ਅਤੇ ਵੱਧ ਕਰਜ਼ੇ ਨੂੰ ਮਨਜ਼ੂਰੀ ਮਿਲ ਸਕਦੀ ਹੈ, ਪਰ ਜੇਕਰ ਬਾਅਦ ਵਿੱਚ ਕੋਈ ਇੱਕ ਭਾਗੀਦਾਰ ਹਿੱਸਾ ਛੱਡਣਾ ਚਾਹੇ ਤਾਂ ਇਹ ਵੱਡੀ ਮੁਸੀਬਤ ਵੀ ਬਣ ਸਕਦੀ ਹੈ ਤੇ ਕਈ ਵਾਰ ਘਰ ਵੇਚਣਾ ਹੀ ਇੱਕੋ ਇੱਕ ਹੱਲ ਰਹਿ ਜਾਂਦਾ ਹੈ। ਇਸ ਲਈ ਘਰ ਖਰੀਦਣ ਤੋਂ ਪਹਿਲਾਂ ਸਾਰੇ ਪੱਖਾਂ ਨੂੰ ਭਵਿੱਖ ਦੇ ਨਤੀਜਿਆਂ ਬਾਰੇ ਪੂਰੀ ਤਰ੍ਹਾਂ ਸੋਚ ਵਿਚਾਰ ਕਰਨਾ ਚਾਹੀਦਾ ਹੈ। ਘਰ ਖਰੀਦਣ ਲਈ ਦੋਸਤਾਂ ਜਾਂ ਪਰਿਵਾਰ ਨਾਲ ਸਾਂਝ ਪਾਉਣ ਵਾਲਿਆਂ ਲਈ ਇੱਕ ਅਹਿਮ ਚੇਤਾਵਨੀ ਸਾਹਮਣੇ ਆਈ ਹੈ। ਇੱਕ ਮਹਿਲਾ ਜਿਸ ਨੇ ਆਪਣੇ ਪੁੱਤ ਅਤੇ ਨੂੰਹ ਦੀ ਮਦਦ ਕਰਦੇ ਹੋਏ ਘਰ ਖਰੀਦਿਆ ਸੀ, ਨੂੰ ਬੈਂਕ ਵੱਲੋਂ ਮਾਮਲੇ ਦੀ ਗਲਤ ਹੈਂਡਲਿੰਗ ਲਈ $10,000 ਮੁਆਵਜ਼ੇ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਮਾਮਲਾ ਬੈਂਕਿੰਗ ਓਮਬਡਸਮੈਨ ਦੇ ਕੋਲ ਗਿਆ, ਜਿਸ ਨੇ ਪਿਛਲੇ ਮਹੀਨੇ ਇਸ ਬਾਰੇ ਕੇਸ ਨੋਟ ਜਾਰੀ ਕੀਤਾ ਸੀ। ਜਾਣਕਾਰੀ ਮੁਤਾਬਕ ਮਹਿਲਾ ਨੇ ਆਪਣੇ ਪੁੱਤਰ ਅਤੇ ਉਸ ਦੀ ਪਤਨੀ ਨੂੰ ਘਰ ਖਰੀਦਣ ਵਿੱਚ ਮਦਦ ਕਰਨ ਲਈ ਸਾਂਝੇਦਾਰੀ ਬਣਾਈ ਅਤੇ ਅਕਤੂਬਰ 2008 ਵਿੱਚ ਤਿੰਨਾਂ ਨੇ ਮਿਲ ਕੇ $3,20,000 ਦਾ ਕਰਜ਼ਾ ਲੈ ਕੇ ਘਰ ਖਰੀਦਿਆ। ਕਰਜ਼ਾ ਤਿੰਨਾਂ ਦੇ ਨਾਮ ਸੀ, ਪਰ ਜਦੋਂ ਜੋੜੇ ਨੇ ਅਲੱਗ ਹੋਣ ਦਾ ਫੈਸਲਾ ਕੀਤਾ ਤੇ ਮਾਂ ਤੇ ਨੂੰਹ ਨੇ ਘਰ ਵੇਚਣ ਦੀ ਯੋਜਨਾ ਬਣਾਈ। ਇਸੇ ਦੌਰਾਨ ਪੁੱਤਰ ਨੇ ਬੈਂਕ ਨੂੰ ਵਿਵਾਦ ਬਾਰੇ ਦੱਸ ਦਿੱਤਾ, ਜਿਸ ਕਾਰਨ ਬੈਂਕ ਨੇ ਲੋਨ ਖਾਤੇ ਫਰੀਜ਼ ਕਰ ਦਿੱਤੇ ਤੇ ਮਾਮਲਾ ਸੁਲਝਣ ਤੱਕ ਕਿਸੇ ਵੀ ਹਦਾਇਤ ਤੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਮਹਿਲਾ ਨੇ ਪੂਰਾ ਕਰਜ਼ ਚੁਕਾ ਕੇ ਮਾਰਗੇਜ ਖਤਮ ਕਰਨ ਦੀ ਪੇਸ਼ਕਸ਼ ਵੀ ਕੀਤੀ, ਪਰ ਬੈਂਕ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ। ਨਿਕੋਲਾ ਸਲੈਡਨ ਨੇ ਕਿਹਾ ਹੈ ਕਿ ਸਾਂਝੇਦਾਰੀ ਰਾਹੀਂ ਘਰ ਖਰੀਦਣਾ ਚੰਗਾ ਵਿਕਲਪ ਹੋ ਸਕਦਾ ਹੈ, ਪਰ ਇਹ ਮਾਮਲਾ ਯਾਦ ਦਿਵਾਉਂਦਾ ਹੈ ਕਿ ਹਰ ਵਿਅਕਤੀ ਨੂੰ ਆਪਣੇ ਹੱਕਾਂ ਤੇ ਜ਼ਿੰਮੇਵਾਰੀ ਬਾਰੇ ਪੂਰੀ ਜਾਣਕਾਰੀ ਹੋਣੀ ਲਾਜ਼ਮੀ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਰਿਸ਼ਤੇ ਟੁੱਟਦੇ ਹਨ ਤਾਂ ਸਾਂਝੇ ਖਾਤੇ ਅਤੇ ਕਰਜ਼ੇ ਮੁਸ਼ਕਿਲ ਬਣ ਜਾਂਦੇ ਹਨ। ਇਸ ਲਈ ਪਹਿਲਾਂ ਹੀ ਪ੍ਰਾਪਰਟੀ ਵੰਡ ਬਾਰੇ ਸਪਸ਼ਟ ਸਮਝੌਤਾ ਕਰਨਾ ਅਤੇ ਜ਼ਰੂਰਤ ਪੈਣ ਤੇ ਕਾਨੂੰਨੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਮਾਰਗੇਜ ਮਾਹਰ ਜੈਰੇਮੀ ਐਂਡਰਿਊ, ਜੋ ਕਿ ਕੀ ਮਾਰਗੇਜ ਨਾਲ ਜੁੜੇ ਹੋਏ ਹਨ, ਨੇ ਕਿਹਾ ਹੈ ਕਿ ਸਾਂਝੇ ਤੌਰ ਤੇ ਘਰ ਖਰੀਦਣ ਨਾਲ ਡਿਪੋਜ਼ਿਟ ਅਤੇ ਆਮਦਨ ਜੋੜ ਕੇ ਵਧੀਆ ਵਿਆਜ ਦਰ ਅਤੇ ਵੱਧ ਕਰਜ਼ੇ ਨੂੰ ਮਨਜ਼ੂਰੀ ਮਿਲ ਸਕਦੀ ਹੈ, ਪਰ ਜੇਕਰ ਬਾਅਦ ਵਿੱਚ ਕੋਈ ਇੱਕ ਭਾਗੀਦਾਰ ਹਿੱਸਾ ਛੱਡਣਾ ਚਾਹੇ ਤਾਂ ਇਹ ਵੱਡੀ ਮੁਸੀਬਤ ਵੀ ਬਣ ਸਕਦੀ ਹੈ ਤੇ ਕਈ ਵਾਰ ਘਰ ਵੇਚਣਾ ਹੀ ਇੱਕੋ ਇੱਕ ਹੱਲ ਰਹਿ ਜਾਂਦਾ ਹੈ। ਇਸ ਲਈ ਘਰ ਖਰੀਦਣ ਤੋਂ ਪਹਿਲਾਂ ਸਾਰੇ ਪੱਖਾਂ ਨੂੰ ਭਵਿੱਖ ਦੇ ਨਤੀਜਿਆਂ ਬਾਰੇ ਪੂਰੀ ਤਰ੍ਹਾਂ ਸੋਚ ਵਿਚਾਰ ਕਰਨਾ ਚਾਹੀਦਾ ਹੈ। ਘਰ ਖਰੀਦਣ ਲਈ ਦੋਸਤਾਂ ਜਾਂ ਪਰਿਵਾਰ ਨਾਲ ਸਾਂਝ ਪਾਉਣ ਵਾਲਿਆਂ ਲਈ ਇੱਕ ਅਹਿਮ ਚੇਤਾਵਨੀ ਸਾਹਮਣੇ ਆਈ ਹੈ। ਇੱਕ ਮਹਿਲਾ, ਜਿਸ ਨੇ ਆਪਣੇ ਪੁੱਤ ਅਤੇ ਨੂੰਹ ਦੀ ਮਦਦ ਕਰਦੇ ਹੋਏ ਘਰ ਖਰੀਦਿਆ ਸੀ, ਨੂੰ ਬੈਂਕ ਵੱਲੋਂ ਮਾਮਲੇ ਦੀ ਗਲਤ ਹੈਂਡਲਿੰਗ ਲਈ $10,000 ਮੁਆਵਜ਼ੇ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਮਾਮਲਾ ਬੈਂਕਿੰਗ ਓਮਬਡਸਮੈਨ ਦੇ ਕੋਲ ਗਿਆ, ਜਿਸ ਨੇ ਪਿਛਲੇ ਮਹੀਨੇ ਇਸ ਬਾਰੇ ਕੇਸ ਨੋਟ ਜਾਰੀ ਕੀਤਾ ਸੀ। ਜਾਣਕਾਰੀ ਮੁਤਾਬਕ ਮਹਿਲਾ ਨੇ ਆਪਣੇ ਪੁੱਤਰ ਅਤੇ ਉਸ ਦੀ ਪਤਨੀ ਨੂੰ ਘਰ ਖਰੀਦਣ ਵਿੱਚ ਮਦਦ ਕਰਨ ਲਈ ਸਾਂਝੇਦਾਰੀ ਬਣਾਈ ਅਤੇ ਅਕਤੂਬਰ 2008 ਵਿੱਚ ਤਿੰਨਾਂ ਨੇ ਮਿਲ ਕੇ $320,000 ਦਾ ਕਰਜ਼ਾ ਲੈ ਕੇ ਘਰ ਖਰੀਦਿਆ। ਕਰਜ਼ਾ ਤਿੰਨਾਂ ਦੇ ਨਾਮ ਸੀ, ਪਰ ਜਦੋਂ ਜੋੜੇ ਨੇ ਅਲੱਗ ਹੋਣ ਦਾ ਫੈਸਲਾ ਕੀਤਾ ਤੇ ਮਾਂ ਤੇ ਨੂੰਹ ਨੇ ਘਰ ਵੇਚਣ ਦੀ ਯੋਜਨਾ ਬਣਾਈ। ਇਸੇ ਦੌਰਾਨ ਪੁੱਤਰ ਨੇ ਬੈਂਕ ਨੂੰ ਵਿਵਾਦ ਬਾਰੇ ਦੱਸ ਦਿੱਤਾ, ਜਿਸ ਕਾਰਨ ਬੈਂਕ ਨੇ ਲੋਨ ਖਾਤੇ ਫਰੀਜ਼ ਕਰ ਦਿੱਤੇ ਤੇ ਮਾਮਲਾ ਸੁਲਝਣ ਤੱਕ ਕਿਸੇ ਵੀ ਹਦਾਇਤ ਤੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਮਹਿਲਾ ਨੇ ਪੂਰਾ ਕਰਜ਼ ਚੁਕਾ ਕੇ ਮਾਰਗੇਜ ਖਤਮ ਕਰਨ ਦੀ ਪੇਸ਼ਕਸ਼ ਵੀ ਕੀਤੀ, ਪਰ ਬੈਂਕ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ। ਨਿਕੋਲਾ ਸਲੈਡਨ ਨੇ ਕਿਹਾ ਹੈ ਕਿ ਸਾਂਝੇਦਾਰੀ ਰਾਹੀਂ ਘਰ ਖਰੀਦਣਾ ਚੰਗਾ ਵਿਕਲਪ ਹੋ ਸਕਦਾ ਹੈ, ਪਰ ਇਹ ਮਾਮਲਾ ਯਾਦ ਦਿਵਾਉਂਦਾ ਹੈ ਕਿ ਹਰ ਵਿਅਕਤੀ ਨੂੰ ਆਪਣੇ ਹੱਕਾਂ ਤੇ ਜ਼ਿੰਮੇਵਾਰੀ ਬਾਰੇ ਪੂਰੀ ਜਾਣਕਾਰੀ ਹੋਣੀ ਲਾਜ਼ਮੀ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਰਿਸ਼ਤੇ ਟੁੱਟਦੇ ਹਨ ਤਾਂ ਸਾਂਝੇ ਖਾਤੇ ਅਤੇ ਕਰਜ਼ੇ ਮੁਸ਼ਕਿਲ ਬਣ ਜਾਂਦੇ ਹਨ। ਇਸ ਲਈ ਪਹਿਲਾਂ ਹੀ ਪ੍ਰਾਪਰਟੀ ਵੰਡ ਬਾਰੇ ਸਪਸ਼ਟ ਸਮਝੌਤਾ ਕਰਨਾ ਅਤੇ ਜ਼ਰੂਰਤ ਪੈਣ ਤੇ ਕਾਨੂੰਨੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਮਾਰਗੇਜ ਮਾਹਰ ਜੈਰੇਮੀ ਐਂਡਰਿਊ, ਜੋ ਕਿ ਕੀ ਮਾਰਗੇਜ ਨਾਲ ਜੁੜੇ ਹੋਏ ਹਨ, ਨੇ ਕਿਹਾ ਹੈ ਕਿ ਸਾਂਝੇ ਤੌਰ ਤੇ ਘਰ ਖਰੀਦਣ ਨਾਲ ਡਿਪੋਜ਼ਿਟ ਅਤੇ ਆਮਦਨ ਜੋੜ ਕੇ ਵਧੀਆ ਵਿਆਜ ਦਰ ਅਤੇ ਵੱਧ ਕਰਜ਼ੇ ਨੂੰ ਮਨਜ਼ੂਰੀ ਮਿਲ ਸਕਦੀ ਹੈ, ਪਰ ਜੇਕਰ ਬਾਅਦ ਵਿੱਚ ਕੋਈ ਇੱਕ ਭਾਗੀਦਾਰ ਹਿੱਸਾ ਛੱਡਣਾ ਚਾਹੇ ਤਾਂ ਇਹ ਵੱਡੀ ਮੁਸੀਬਤ ਵੀ ਬਣ ਸਕਦੀ ਹੈ ਤੇ ਕਈ ਵਾਰ ਘਰ ਵੇਚਣਾ ਹੀ ਇੱਕੋ ਇੱਕ ਹੱਲ ਰਹਿ ਜਾਂਦਾ ਹੈ। ਇਸ ਲਈ ਘਰ ਖਰੀਦਣ ਤੋਂ ਪਹਿਲਾਂ ਸਾਰੇ ਪੱਖਾਂ ਨੂੰ ਭਵਿੱਖ ਦੇ ਨਤੀਜਿਆਂ ਬਾਰੇ ਪੂਰੀ ਤਰ੍ਹਾਂ ਸੋਚ ਵਿਚਾਰ ਕਰਨਾ ਚਾਹੀਦਾ ਹੈ। ਘਰ ਖਰੀਦਣ ਲਈ ਦੋਸਤਾਂ ਜਾਂ ਪਰਿਵਾਰ ਨਾਲ ਸਾਂਝ ਪਾਉਣ ਵਾਲਿਆਂ ਲਈ ਇੱਕ ਅਹਿਮ ਚੇਤਾਵਨੀ ਸਾਹਮਣੇ ਆਈ ਹੈ। ਇੱਕ ਮਹਿਲਾ, ਜਿਸ ਨੇ ਆਪਣੇ ਪੁੱਤ ਅਤੇ ਨੂੰਹ ਦੀ ਮਦਦ ਕਰਦੇ ਹੋਏ ਘਰ ਖਰੀਦਿਆ ਸੀ, ਨੂੰ ਬੈਂਕ ਵੱਲੋਂ ਮਾਮਲੇ ਦੀ ਗਲਤ ਹੈਂਡਲਿੰਗ ਲਈ $10,000 ਮੁਆਵਜ਼ੇ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਮਾਮਲਾ ਬੈਂਕਿੰਗ ਓਮਬਡਸਮੈਨ ਦੇ ਕੋਲ ਗਿਆ, ਜਿਸ ਨੇ ਪਿਛਲੇ ਮਹੀਨੇ ਇਸ ਬਾਰੇ ਕੇਸ ਨੋਟ ਜਾਰੀ ਕੀਤਾ ਸੀ। ਜਾਣਕਾਰੀ ਮੁਤਾਬਕ ਮਹਿਲਾ ਨੇ ਆਪਣੇ ਪੁੱਤਰ ਅਤੇ ਉਸ ਦੀ ਪਤਨੀ ਨੂੰ ਘਰ ਖਰੀਦਣ ਵਿੱਚ ਮਦਦ ਕਰਨ ਲਈ ਸਾਂਝੇਦਾਰੀ ਬਣਾਈ ਅਤੇ ਅਕਤੂਬਰ 2008 ਵਿੱਚ ਤਿੰਨਾਂ ਨੇ ਮਿਲ ਕੇ $320,000 ਦਾ ਕਰਜ਼ਾ ਲੈ ਕੇ ਘਰ ਖਰੀਦਿਆ। ਕਰਜ਼ਾ ਤਿੰਨਾਂ ਦੇ ਨਾਮ ਸੀ, ਪਰ ਜਦੋਂ ਜੋੜੇ ਨੇ ਅਲੱਗ ਹੋਣ ਦਾ ਫੈਸਲਾ ਕੀਤਾ ਤੇ ਮਾਂ ਤੇ ਨੂੰਹ ਨੇ ਘਰ ਵੇਚਣ ਦੀ ਯੋਜਨਾ ਬਣਾਈ। ਇਸੇ ਦੌਰਾਨ ਪੁੱਤਰ ਨੇ ਬੈਂਕ ਨੂੰ ਵਿਵਾਦ ਬਾਰੇ ਦੱਸ ਦਿੱਤਾ, ਜਿਸ ਕਾਰਨ ਬੈਂਕ ਨੇ ਲੋਨ ਖਾਤੇ ਫਰੀਜ਼ ਕਰ ਦਿੱਤੇ ਤੇ ਮਾਮਲਾ ਸੁਲਝਣ ਤੱਕ ਕਿਸੇ ਵੀ ਹਦਾਇਤ ਤੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਮਹਿਲਾ ਨੇ ਪੂਰਾ ਕਰਜ਼ ਚੁਕਾ ਕੇ ਮਾਰਗੇਜ ਖਤਮ ਕਰਨ ਦੀ ਪੇਸ਼ਕਸ਼ ਵੀ ਕੀਤੀ, ਪਰ ਬੈਂਕ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ। ਨਿਕੋਲਾ ਸਲੈਡਨ ਨੇ ਕਿਹਾ ਹੈ ਕਿ ਸਾਂਝੇਦਾਰੀ ਰਾਹੀਂ ਘਰ ਖਰੀਦਣਾ ਚੰਗਾ ਵਿਕਲਪ ਹੋ ਸਕਦਾ ਹੈ, ਪਰ ਇਹ ਮਾਮਲਾ ਯਾਦ ਦਿਵਾਉਂਦਾ ਹੈ ਕਿ ਹਰ ਵਿਅਕਤੀ ਨੂੰ ਆਪਣੇ ਹੱਕਾਂ ਤੇ ਜ਼ਿੰਮੇਵਾਰੀ ਬਾਰੇ ਪੂਰੀ ਜਾਣਕਾਰੀ ਹੋਣੀ ਲਾਜ਼ਮੀ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਰਿਸ਼ਤੇ ਟੁੱਟਦੇ ਹਨ ਤਾਂ ਸਾਂਝੇ ਖਾਤੇ ਅਤੇ ਕਰਜ਼ੇ ਮੁਸ਼ਕਿਲ ਬਣ ਜਾਂਦੇ ਹਨ। ਇਸ ਲਈ ਪਹਿਲਾਂ ਹੀ ਪ੍ਰਾਪਰਟੀ ਵੰਡ ਬਾਰੇ ਸਪਸ਼ਟ ਸਮਝੌਤਾ ਕਰਨਾ ਅਤੇ ਜ਼ਰੂਰਤ ਪੈਣ ਤੇ ਕਾਨੂੰਨੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਮਾਰਗੇਜ ਮਾਹਰ ਜੈਰੇਮੀ ਐਂਡਰਿਊ, ਜੋ ਕਿ ਕੀ ਮਾਰਗੇਜ ਨਾਲ ਜੁੜੇ ਹੋਏ ਹਨ, ਨੇ ਕਿਹਾ ਹੈ ਕਿ ਸਾਂਝੇ ਤੌਰ ਤੇ ਘਰ ਖਰੀਦਣ ਨਾਲ ਡਿਪੋਜ਼ਿਟ ਅਤੇ ਆਮਦਨ ਜੋੜ ਕੇ ਵਧੀਆ ਵਿਆਜ ਦਰ ਅਤੇ ਵੱਧ ਕਰਜ਼ੇ ਨੂੰ ਮਨਜ਼ੂਰੀ ਮਿਲ ਸਕਦੀ ਹੈ, ਪਰ ਜੇਕਰ ਬਾਅਦ ਵਿੱਚ ਕੋਈ ਇੱਕ ਭਾਗੀਦਾਰ ਹਿੱਸਾ ਛੱਡਣਾ ਚਾਹੇ ਤਾਂ ਇਹ ਵੱਡੀ ਮੁਸੀਬਤ ਵੀ ਬਣ ਸਕਦੀ ਹੈ ਤੇ ਕਈ ਵਾਰ ਘਰ ਵੇਚਣਾ ਹੀ ਇੱਕੋ ਇੱਕ ਹੱਲ ਰਹਿ ਜਾਂਦਾ ਹੈ। ਇਸ ਲਈ ਘਰ ਖਰੀਦਣ ਤੋਂ ਪਹਿਲਾਂ ਸਾਰੇ ਪੱਖਾਂ ਨੂੰ ਭਵਿੱਖ ਦੇ ਨਤੀਜਿਆਂ ਬਾਰੇ ਪੂਰੀ ਤਰ੍ਹਾਂ ਸੋਚ ਵਿਚਾਰ ਕਰਨਾ ਚਾਹੀਦਾ ਹੈ। ਘਰ ਖਰੀਦਣ ਲਈ ਦੋਸਤਾਂ ਜਾਂ ਪਰਿਵਾਰ ਨਾਲ ਸਾਂਝ ਪਾਉਣ ਵਾਲਿਆਂ ਲਈ ਇੱਕ ਅਹਿਮ ਚੇਤਾਵਨੀ ਸਾਹਮਣੇ ਆਈ ਹੈ। ਇੱਕ ਮਹਿਲਾ, ਜਿਸ ਨੇ ਆਪਣੇ ਪੁੱਤ ਅਤੇ ਨੂੰਹ ਦੀ ਮਦਦ ਕਰਦੇ ਹੋਏ ਘਰ ਖਰੀਦਿਆ ਸੀ, ਨੂੰ ਬੈਂਕ ਵੱਲੋਂ ਮਾਮਲੇ ਦੀ ਗਲਤ ਹੈਂਡਲਿੰਗ ਲਈ $10,000 ਮੁਆਵਜ਼ੇ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਮਾਮਲਾ ਬੈਂਕਿੰਗ ਓਮਬਡਸਮੈਨ ਦੇ ਕੋਲ ਗਿਆ, ਜਿਸ ਨੇ ਪਿਛਲੇ ਮਹੀਨੇ ਇਸ ਬਾਰੇ ਕੇਸ ਨੋਟ ਜਾਰੀ ਕੀਤਾ ਸੀ। ਜਾਣਕਾਰੀ ਮੁਤਾਬਕ ਮਹਿਲਾ ਨੇ ਆਪਣੇ ਪੁੱਤਰ ਅਤੇ ਉਸ ਦੀ ਪਤਨੀ ਨੂੰ ਘਰ ਖਰੀਦਣ ਵਿੱਚ ਮਦਦ ਕਰਨ ਲਈ ਸਾਂਝੇਦਾਰੀ ਬਣਾਈ ਅਤੇ ਅਕਤੂਬਰ 2008 ਵਿੱਚ ਤਿੰਨਾਂ ਨੇ ਮਿਲ ਕੇ $320,000 ਦਾ ਕਰਜ਼ਾ ਲੈ ਕੇ ਘਰ ਖਰੀਦਿਆ। ਕਰਜ਼ਾ ਤਿੰਨਾਂ ਦੇ ਨਾਮ ਸੀ, ਪਰ ਜਦੋਂ ਜੋੜੇ ਨੇ ਅਲੱਗ ਹੋਣ ਦਾ ਫੈਸਲਾ ਕੀਤਾ ਤੇ ਮਾਂ ਤੇ ਨੂੰਹ ਨੇ ਘਰ ਵੇਚਣ ਦੀ ਯੋਜਨਾ ਬਣਾਈ। ਇਸੇ ਦੌਰਾਨ ਪੁੱਤਰ ਨੇ ਬੈਂਕ ਨੂੰ ਵਿਵਾਦ ਬਾਰੇ ਦੱਸ ਦਿੱਤਾ, ਜਿਸ ਕਾਰਨ ਬੈਂਕ ਨੇ ਲੋਨ ਖਾਤੇ ਫਰੀਜ਼ ਕਰ ਦਿੱਤੇ ਤੇ ਮਾਮਲਾ ਸੁਲਝਣ ਤੱਕ ਕਿਸੇ ਵੀ ਹਦਾਇਤ ਤੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਮਹਿਲਾ ਨੇ ਪੂਰਾ ਕਰਜ਼ ਚੁਕਾ ਕੇ ਮਾਰਗੇਜ ਖਤਮ ਕਰਨ ਦੀ ਪੇਸ਼ਕਸ਼ ਵੀ ਕੀਤੀ, ਪਰ ਬੈਂਕ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ। ਨਿਕੋਲਾ ਸਲੈਡਨ ਨੇ ਕਿਹਾ ਹੈ ਕਿ ਸਾਂਝੇਦਾਰੀ ਰਾਹੀਂ ਘਰ ਖਰੀਦਣਾ ਚੰਗਾ ਵਿਕਲਪ ਹੋ ਸਕਦਾ ਹੈ, ਪਰ ਇਹ ਮਾਮਲਾ ਯਾਦ ਦਿਵਾਉਂਦਾ ਹੈ ਕਿ ਹਰ ਵਿਅਕਤੀ ਨੂੰ ਆਪਣੇ ਹੱਕਾਂ ਤੇ ਜ਼ਿੰਮੇਵਾਰੀ ਬਾਰੇ ਪੂਰੀ ਜਾਣਕਾਰੀ ਹੋਣੀ ਲਾਜ਼ਮੀ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਰਿਸ਼ਤੇ ਟੁੱਟਦੇ ਹਨ ਤਾਂ ਸਾਂਝੇ ਖਾਤੇ ਅਤੇ ਕਰਜ਼ੇ ਮੁਸ਼ਕਿਲ ਬਣ ਜਾਂਦੇ ਹਨ। ਇਸ ਲਈ ਪਹਿਲਾਂ ਹੀ ਪ੍ਰਾਪਰਟੀ ਵੰਡ ਬਾਰੇ ਸਪਸ਼ਟ ਸਮਝੌਤਾ ਕਰਨਾ ਅਤੇ ਜ਼ਰੂਰਤ ਪੈਣ ਤੇ ਕਾਨੂੰਨੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਮਾਰਗੇਜ ਮਾਹਰ ਜੈਰੇਮੀ ਐਂਡਰਿਊ, ਜੋ ਕਿ ਕੀ ਮਾਰਗੇਜ ਨਾਲ ਜੁੜੇ ਹੋਏ ਹਨ, ਨੇ ਕਿਹਾ ਹੈ ਕਿ ਸਾਂਝੇ ਤੌਰ ਤੇ ਘਰ ਖਰੀਦਣ ਨਾਲ ਡਿਪੋਜ਼ਿਟ ਅਤੇ ਆਮਦਨ ਜੋੜ ਕੇ ਵਧੀਆ ਵਿਆਜ ਦਰ ਅਤੇ ਵੱਧ ਕਰਜ਼ੇ ਨੂੰ ਮਨਜ਼ੂਰੀ ਮਿਲ ਸਕਦੀ ਹੈ, ਪਰ ਜੇਕਰ ਬਾਅਦ ਵਿੱਚ ਕੋਈ ਇੱਕ ਭਾਗੀਦਾਰ ਹਿੱਸਾ ਛੱਡਣਾ ਚਾਹੇ ਤਾਂ ਇਹ ਵੱਡੀ ਮੁਸੀਬਤ ਵੀ ਬਣ ਸਕਦੀ ਹੈ ਤੇ ਕਈ ਵਾਰ ਘਰ ਵੇਚਣਾ ਹੀ ਇੱਕੋ ਇੱਕ ਹੱਲ ਰਹਿ ਜਾਂਦਾ ਹੈ। ਇਸ ਲਈ ਘਰ ਖਰੀਦਣ ਤੋਂ ਪਹਿਲਾਂ ਸਾਰੇ ਪੱਖਾਂ ਨੂੰ ਭਵਿੱਖ ਦੇ ਨਤੀਜਿਆਂ ਬਾਰੇ ਪੂਰੀ ਤਰ੍ਹਾਂ ਸੋਚ ਵਿਚਾਰ ਕਰਨਾ ਚਾਹੀਦਾ ਹੈ।
ਘਰ ਖਰੀਦਣ ਲਈ ਦੋਸਤਾਂ ਜਾਂ ਪਰਿਵਾਰ ਨਾਲ ਸਾਂਝ ਪਾਉਣ ਵਾਲਿਆਂ ਲਈ ਇੱਕ ਅਹਿਮ ਚੇਤਾਵਨੀ ਸਾਹਮਣੇ ਆਈ ਹੈ। ਇੱਕ ਮਹਿਲਾ ਜਿਸ ਨੇ ਆਪਣੇ ਪੁੱਤ ਅਤੇ ਨੂੰਹ ਦੀ ਮਦਦ ਕਰਦੇ ਹੋਏ ਘਰ ਖਰੀਦਿਆ ਸੀ, ਨੂੰ ਬੈਂਕ ਵੱਲੋਂ ਮਾਮਲੇ ਦੀ ਗਲਤ ਹੈਂਡਲਿੰਗ ਲਈ $10,000 ਮੁਆਵਜ਼ੇ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਮਾਮਲਾ ਬੈਂਕਿੰਗ ਓਮਬਡਸਮੈਨ ਦੇ ਕੋਲ ਗਿਆ, ਜਿਸ ਨੇ ਪਿਛਲੇ ਮਹੀਨੇ ਇਸ ਬਾਰੇ ਕੇਸ ਨੋਟ ਜਾਰੀ ਕੀਤਾ ਸੀ। ਜਾਣਕਾਰੀ ਮੁਤਾਬਕ ਮਹਿਲਾ ਨੇ ਆਪਣੇ ਪੁੱਤਰ ਅਤੇ ਉਸ ਦੀ ਪਤਨੀ ਨੂੰ ਘਰ ਖਰੀਦਣ ਵਿੱਚ ਮਦਦ ਕਰਨ ਲਈ ਸਾਂਝੇਦਾਰੀ ਬਣਾਈ ਅਤੇ ਅਕਤੂਬਰ 2008 ਵਿੱਚ ਤਿੰਨਾਂ ਨੇ ਮਿਲ ਕੇ $3,20,000 ਦਾ ਕਰਜ਼ਾ ਲੈ ਕੇ ਘਰ ਖਰੀਦਿਆ। ਕਰਜ਼ਾ ਤਿੰਨਾਂ ਦੇ ਨਾਮ ਸੀ, ਪਰ ਜਦੋਂ ਜੋੜੇ ਨੇ ਅਲੱਗ ਹੋਣ ਦਾ ਫੈਸਲਾ ਕੀਤਾ ਤੇ ਮਾਂ ਤੇ ਨੂੰਹ ਨੇ ਘਰ ਵੇਚਣ ਦੀ ਯੋਜਨਾ ਬਣਾਈ। ਇਸੇ ਦੌਰਾਨ ਪੁੱਤਰ ਨੇ ਬੈਂਕ ਨੂੰ ਵਿਵਾਦ ਬਾਰੇ ਦੱਸ ਦਿੱਤਾ, ਜਿਸ ਕਾਰਨ ਬੈਂਕ ਨੇ ਲੋਨ ਖਾਤੇ ਫਰੀਜ਼ ਕਰ ਦਿੱਤੇ ਤੇ ਮਾਮਲਾ ਸੁਲਝਣ ਤੱਕ ਕਿਸੇ ਵੀ ਹਦਾਇਤ ਤੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ। ਮਹਿਲਾ ਨੇ ਪੂਰਾ ਕਰਜ਼ ਚੁਕਾ ਕੇ ਮਾਰਗੇਜ ਖਤਮ ਕਰਨ ਦੀ ਪੇਸ਼ਕਸ਼ ਵੀ ਕੀਤੀ, ਪਰ ਬੈਂਕ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ। ਨਿਕੋਲਾ ਸਲੈਡਨ ਨੇ ਕਿਹਾ ਹੈ ਕਿ ਸਾਂਝੇਦਾਰੀ ਰਾਹੀਂ ਘਰ ਖਰੀਦਣਾ ਚੰਗਾ ਵਿਕਲਪ ਹੋ ਸਕਦਾ ਹੈ, ਪਰ ਇਹ ਮਾਮਲਾ ਯਾਦ ਦਿਵਾਉਂਦਾ ਹੈ ਕਿ ਹਰ ਵਿਅਕਤੀ ਨੂੰ ਆਪਣੇ ਹੱਕਾਂ ਤੇ ਜ਼ਿੰਮੇਵਾਰੀ ਬਾਰੇ ਪੂਰੀ ਜਾਣਕਾਰੀ ਹੋਣੀ ਲਾਜ਼ਮੀ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਰਿਸ਼ਤੇ ਟੁੱਟਦੇ ਹਨ ਤਾਂ ਸਾਂਝੇ ਖਾਤੇ ਅਤੇ ਕਰਜ਼ੇ ਮੁਸ਼ਕਿਲ ਬਣ ਜਾਂਦੇ ਹਨ। ਇਸ ਲਈ ਪਹਿਲਾਂ ਹੀ ਪ੍ਰਾਪਰਟੀ ਵੰਡ ਬਾਰੇ ਸਪਸ਼ਟ ਸਮਝੌਤਾ ਕਰਨਾ ਅਤੇ ਜ਼ਰੂਰਤ ਪੈਣ ਤੇ ਕਾਨੂੰਨੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਮਾਰਗੇਜ ਮਾਹਰ ਜੈਰੇਮੀ ਐਂਡਰਿਊ, ਜੋ ਕਿ ਕੀ ਮਾਰਗੇਜ ਨਾਲ ਜੁੜੇ ਹੋਏ ਹਨ, ਨੇ ਕਿਹਾ ਹੈ ਕਿ ਸਾਂਝੇ ਤੌਰ ਤੇ ਘਰ ਖਰੀਦਣ ਨਾਲ ਡਿਪੋਜ਼ਿਟ ਅਤੇ ਆਮਦਨ ਜੋੜ ਕੇ ਵਧੀਆ ਵਿਆਜ ਦਰ ਅਤੇ ਵੱਧ ਕਰਜ਼ੇ ਨੂੰ ਮਨਜ਼ੂਰੀ ਮਿਲ ਸਕਦੀ ਹੈ, ਪਰ ਜੇਕਰ ਬਾਅਦ ਵਿੱਚ ਕੋਈ ਇੱਕ ਭਾਗੀਦਾਰ ਹਿੱਸਾ ਛੱਡਣਾ ਚਾਹੇ ਤਾਂ ਇਹ ਵੱਡੀ ਮੁਸੀਬਤ ਵੀ ਬਣ ਸਕਦੀ ਹੈ ਤੇ ਕਈ ਵਾਰ ਘਰ ਵੇਚਣਾ ਹੀ ਇੱਕੋ ਇੱਕ ਹੱਲ ਰਹਿ ਜਾਂਦਾ ਹੈ। ਇਸ ਲਈ ਘਰ ਖਰੀਦਣ ਤੋਂ ਪਹਿਲਾਂ ਸਾਰੇ ਪੱਖਾਂ ਨੂੰ ਭਵਿੱਖ ਦੇ ਨਤੀਜਿਆਂ ਬਾਰੇ ਪੂਰੀ ਤਰ੍ਹਾਂ ਸੋਚ ਵਿਚਾਰ ਕਰਨਾ ਚਾਹੀਦਾ ਹੈ। ਘਰ ਖਰੀਦਣ ਲਈ ਦੋਸਤਾਂ ਜਾਂ ਪਰਿਵਾਰ ਨਾਲ ਸਾਂਝ ਪਾਉਣ ਵਾਲਿਆਂ ਲਈ ਇੱਕ ਅਹਿਮ ਚੇਤਾਵਨੀ ਸਾਹਮਣੇ ਆਈ ਹੈ। ਇੱਕ ਮਹਿਲਾ ਜਿਸ ਨੇ ਆਪਣੇ ਪੁੱਤ ਅਤੇ ਨੂੰਹ ਦੀ ਮਦਦ ਕਰਦੇ ਹੋਏ ਘਰ ਖਰੀਦਿਆ ਸੀ, ਨੂੰ ਬੈਂਕ ਵੱਲੋਂ ਮਾਮਲੇ ਦੀ ਗਲਤ ਹੈਂਡਲਿੰਗ ਲਈ $10,000 ਮੁਆਵਜ਼ੇ ਦੀ ਪੇਸ਼ਕਸ਼ ਕੀਤੀ ਗਈ ਹੈ। ਇਹ ਮਾਮਲਾ ਬੈਂਕਿੰਗ ਓਮਬਡਸਮੈਨ ਦੇ ਕੋਲ ਗਿਆ, ਜਿਸ ਨੇ ਪਿਛਲੇ ਮਹੀਨੇ ਇਸ ਬਾਰੇ ਕੇਸ ਨੋਟ ਜਾਰੀ ਕੀਤਾ ਸੀ। ਜਾਣਕਾਰੀ ਮੁਤਾਬਕ ਮਹਿਲਾ ਨੇ ਆਪਣੇ ਪੁੱਤਰ ਅਤੇ ਉਸ ਦੀ ਪਤਨੀ ਨੂੰ ਘਰ ਖਰੀਦਣ ਵਿੱਚ ਮਦਦ ਕਰਨ ਲਈ ਸਾਂਝੇਦਾਰੀ ਬਣਾਈ ਅਤੇ ਅਕਤੂਬਰ 2008 ਵਿੱਚ ਤਿੰਨਾਂ ਨੇ ਮਿਲ ਕੇ $3,20,000 ਦਾ ਕਰਜ਼ਾ ਲੈ ਕੇ ਘਰ ਖਰੀਦਿਆ। ਕਰਜ਼ਾ ਤਿੰਨਾਂ ਦੇ ਨਾਮ ਸੀ, ਪਰ ਜਦੋਂ ਜੋੜੇ ਨੇ ਅਲੱਗ ਹੋਣ ਦਾ ਫੈਸਲਾ ਕੀਤਾ ਤੇ ਮਾਂ ਤੇ ਨੂੰਹ ਨੇ ਘਰ ਵੇਚਣ ਦੀ ਯੋਜਨਾ ਬਣਾਈ। ਇਸੇ ਦੌਰਾਨ ਪੁੱਤਰ ਨੇ ਬੈਂਕ ਨੂੰ ਵਿਵਾਦ ਬਾਰੇ ਦੱਸ ਦਿੱਤਾ, ਜਿਸ ਕਾਰਨ ਬੈਂਕ ਨੇ ਲੋਨ ਖਾਤੇ ਫਰੀਜ਼ ਕਰ ਦਿੱਤੇ ਤੇ ਮਾਮਲਾ ਸੁਲਝਣ ਤੱਕ ਕਿਸੇ ਵੀ ਹਦਾਇਤ ਤੇ ਕਾਰਵਾਈ ਕਰਨ ਤੋਂ ਇਨਕਾਰ ਕਰ ਦਿੱਤਾ।
ਮਹਿਲਾ ਨੇ ਪੂਰਾ ਕਰਜ਼ ਚੁਕਾ ਕੇ ਮਾਰਗੇਜ ਖਤਮ ਕਰਨ ਦੀ ਪੇਸ਼ਕਸ਼ ਵੀ ਕੀਤੀ, ਪਰ ਬੈਂਕ ਨੇ ਇਹ ਮੰਨਣ ਤੋਂ ਇਨਕਾਰ ਕਰ ਦਿੱਤਾ। ਨਿਕੋਲਾ ਸਲੈਡਨ ਨੇ ਕਿਹਾ ਹੈ ਕਿ ਸਾਂਝੇਦਾਰੀ ਰਾਹੀਂ ਘਰ ਖਰੀਦਣਾ ਚੰਗਾ ਵਿਕਲਪ ਹੋ ਸਕਦਾ ਹੈ, ਪਰ ਇਹ ਮਾਮਲਾ ਯਾਦ ਦਿਵਾਉਂਦਾ ਹੈ ਕਿ ਹਰ ਵਿਅਕਤੀ ਨੂੰ ਆਪਣੇ ਹੱਕਾਂ ਤੇ ਜ਼ਿੰਮੇਵਾਰੀ ਬਾਰੇ ਪੂਰੀ ਜਾਣਕਾਰੀ ਹੋਣੀ ਲਾਜ਼ਮੀ ਹੈ। ਉਹਨਾਂ ਨੇ ਕਿਹਾ ਹੈ ਕਿ ਜਦੋਂ ਰਿਸ਼ਤੇ ਟੁੱਟਦੇ ਹਨ ਤਾਂ ਸਾਂਝੇ ਖਾਤੇ ਅਤੇ ਕਰਜ਼ੇ ਮੁਸ਼ਕਿਲ ਬਣ ਜਾਂਦੇ ਹਨ। ਇਸ ਲਈ ਪਹਿਲਾਂ ਹੀ ਪ੍ਰਾਪਰਟੀ ਵੰਡ ਬਾਰੇ ਸਪਸ਼ਟ ਸਮਝੌਤਾ ਕਰਨਾ ਅਤੇ ਜ਼ਰੂਰਤ ਪੈਣ ਤੇ ਕਾਨੂੰਨੀ ਸਲਾਹ ਲੈਣਾ ਬਹੁਤ ਜ਼ਰੂਰੀ ਹੈ। ਮਾਰਗੇਜ ਮਾਹਰ ਜੈਰੇਮੀ ਐਂਡਰਿਊ, ਜੋ ਕਿ ਕੀ ਮਾਰਗੇਜ ਨਾਲ ਜੁੜੇ ਹੋਏ ਹਨ, ਨੇ ਕਿਹਾ ਹੈ ਕਿ ਸਾਂਝੇ ਤੌਰ ਤੇ ਘਰ ਖਰੀਦਣ ਨਾਲ ਡਿਪੋਜ਼ਿਟ ਅਤੇ ਆਮਦਨ ਜੋੜ ਕੇ ਵਧੀਆ ਵਿਆਜ ਦਰ ਅਤੇ ਵੱਧ ਕਰਜ਼ੇ ਨੂੰ ਮਨਜ਼ੂਰੀ ਮਿਲ ਸਕਦੀ ਹੈ, ਪਰ ਜੇਕਰ ਬਾਅਦ ਵਿੱਚ ਕੋਈ ਇੱਕ ਭਾਗੀਦਾਰ ਹਿੱਸਾ ਛੱਡਣਾ ਚਾਹੇ ਤਾਂ ਇਹ ਵੱਡੀ ਮੁਸੀਬਤ ਵੀ ਬਣ ਸਕਦੀ ਹੈ ਤੇ ਕਈ ਵਾਰ ਘਰ ਵੇਚਣਾ ਹੀ ਇੱਕੋ ਇੱਕ ਹੱਲ ਰਹਿ ਜਾਂਦਾ ਹੈ। ਇਸ ਲਈ ਘਰ ਖਰੀਦਣ ਤੋਂ ਪਹਿਲਾਂ ਸਾਰੇ ਪੱਖਾਂ ਨੂੰ ਭਵਿੱਖ ਦੇ ਨਤੀਜਿਆਂ ਬਾਰੇ ਪੂਰੀ ਤਰ੍ਹਾਂ ਸੋਚ ਵਿਚਾਰ ਕਰਨਾ ਚਾਹੀਦਾ।